ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਗੌੜੀ ਸੁਖਮਨੀ ਸਾਹਿਬ ਵਿੱਚੋਂ Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। ਤੇ ਦੇਖਦੇ ਹਾਂ ਇਸ ਸ਼ਬਦ ਨੂੰ ਸਥਾਈ ਤੇ ਅੰਤਰਾ ਇੱਕ ਆਪਾਂ ਗਾਇਨ ਕਰਾਂਗੇ ਤੇ ਅੱਗੇ ਸਿੱਖਾਂਗੇ ਕੱਲੇ ਕੱਲੇ ਸੁਰ ਤੇ। ਜਦੋਂ ਭੈਣਾਂ ਦੇ ਸਕੇਲ ਤੇ ਆਪਾਂ ਇਸ ਸ਼ਬਦ ਨੂੰ ਗਾਇਨ ਕਰਦੇ ਹਾਂ ਤਾਂ ਪੰਜਵੇਂ ਕਾਲੇ ਤੇ ਗਾਇਨ ਕਰਦੇ ਹਾਂ। ਤੇ ਸੁਰ ਕਿਹੜੇ ਕਿਹੜੇ ਲੱਗ ਰਹੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਪਹਿਲਾਂ ਆਪਾਂ ਇਸ ਸ਼ਬਦ ਨੂੰ ਤਬਲੇ ਦੇ ਨਾਲ ਗਾਇਨ ਕਰਾਂਗੇ ਅਤੇ ਫਿਰ ਸਿੱਖਾਂਗੇ ਕੱਲੇ ਕੱਲੇ ਸੁਰ ਤੇ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। ਵੇਦ ਪੁਰਾਨ ਸਿਮਰਤ ਮਹਿ ਦੇਖ, ਵੇਦ ਪੁਰਾਨ ਸਿਮਰਤ ਮਹਿ ਦੇਖ, ਸਸੀ ਅਰ ਸੂਰ ਨਖਤਰ ਮਹਿ ਏਕ। ਸਸੀ ਅਰ ਸੂਰ ਨਖਤਰ ਮਹਿ ਏਕ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। ਸਰਬ ਕਲਾ ਕਰ ਖੇਲੈ ਖੇਲ, ਸਰਬ ਕਲਾ ਕਰ ਖੇਲੈ ਖੇਲ, ਮੋਲ ਨ ਪਾਈਐ ਗੁਣੈ ਅਮੋਲ, ਮੋਲ ਨ ਪਾਈਐ ਗੁਣੈ ਅਮੋਲ। Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ।
Bani Prabh Ki Sabko Bole, ਆਪ ਅਡੋਲ ਨ ਕਬਹੂ ਡੋਲੈ। Bani Prabh Ki Sabko Bole, ਆਪ ਅਡੋਲ ਨ ਕਬਹੂ ਡੋਲੈ। ਆਪ ਅਡੋਲ ਨ ਕਬਹੂ ਡੋਲੈ, ਆਪ ਅਡੋਲ ਨ ਕਬਹੂ ਡੋਲੈ। ਤੇ ਹੁਣ ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਾਂਗੇ। ਪਹਿਲਾਂ ਦੇਖਦੇ ਹਾਂ ਸਥਾਈ। Bani Prabh Ki Sabko Bole, ਸਾ ਸਾ ਰੇ ਗਾ ਰੇ ਸਾ ਗਾ ਰੇ ਸਾ ਨੀ। ਆਪ ਅਡੋਲ ਨ ਕਬਹੂ ਡੋਲੈ, ਸਾ ਸਾ ਰੇ ਗਾ ਰੇ ਸਾ ਸਾ ਰੇ ਗਾ ਰੇ ਸਾ ਗਾ ਰੇ ਸਾ ਸਾ। Bani Prabh Ki Sabko Bole, ਆਪ ਅਡੋਲ ਨ ਕਬਹੂ ਡੋਲੈ। ਤੇ ਜਿਹੜੇ ਦੋ ਅੰਤਰੇ ਆਪਾਂ ਗਾਇਨ ਕੀਤੇ ਹਨ, ਉਸ ਤੋਂ ਅਗਲੇ ਅੰਤਰੇ ਆਪਾਂ ਹੁਣ ਸਿੱਖਣ ਜਾ ਰਹੇ ਹਾਂ, ਕਿਉਂਕਿ ਟਿਊਨ ਬਿਲਕੁਲ ਸੇਮ ਹੈ, ਸੁਰ ਉਹੀ ਰਹਿਣਗੇ। ਸਰਬ ਜੋਤ ਮੈਂ ਜਾ ਕੀ ਜੋਤ, ਮਾਧਾ ਪਾ ਪ ਮ ਗਾ ਮਾ ਧਾ ਪਾ ਪਾ। ਸਰਬ ਜੋਤ ਮੈਂ ਜਾ ਕੀ ਜੋਤ, ਤੇ ਧਾਰ ਰਹਿਓ ਸੁਆਮੀ ਓਤ ਪੋਤ। ਪਾ ਪਾ ਮਾ ਗ ਰੇ ਮਾ ਗਾ ਗ ਰੇ ਸਾ। ਸਰਬ ਜੋਤ ਮੈਂ ਜਾ ਕੀ ਜੋਤ, ਧਾਰ ਰਹਿਓ ਸੁਆਮੀ ਓਤ ਪੋਤ। ਸੇਮ ਇਸੇ ਤਰੀਕੇ ਨਾਲ ਅਗਲਾ ਅੰਤਰਾ, ਇਸ ਤੋਂ ਬਾਅਦ ਆ ਜਾਣਾ ਹੈ ਬਾਣੀ ਪ੍ਰਭ ਕੀ ਸਭ ਕੋ ਬੋਲੇ, ਤੇ ਅਗਲਾ ਅੰਤਰਾ ਦੇਖਦੇ ਹਾਂ। ਗੁਰ ਪ੍ਰਸਾਦ ਪਰਮ ਕਾ ਨਾਸ, ਗੁਰ ਪ੍ਰਸਾਦ ਪਰਮ ਕਾ ਨਾਸ, ਨਾਨਕ ਤਿਨ ਮੈਂ ਇਹੋ ਵਿਸਾਸ, ਨਾਨਕ ਤਿਨ ਮੈਂ ਇਹੋ ਵਿਸਾਸ। ਤੇ ਇਸ ਪੰਕਤੀ ਨੂੰ ਜੋ ਆਪਾਂ ਹਰ ਇੱਕ ਅੰਤਰੇ ਦੀ ਸੈਕਿੰਡ ਪੰਕਤੀ ਗਾਇਨ ਕਰ ਰਹੇ ਹਾਂ, ਉਹਨੂੰ ਆਪਾਂ ਇੱਥੋਂ ਦੇਖਿਆ ਹੈ ਜਿਵੇਂ ਨਾਨਕ ਤਿਨ ਮੈਂ, ਤੇ ਇਸ ਦੀ ਜਗ੍ਹਾ ਆਪਾਂ ਇਸ ਤਰ੍ਹਾਂ ਵੀ ਗਾਇਨ ਕਰ ਸਕਦੇ ਹਾਂ, ਨਾਨਕ ਤਿਨ ਮੈਂ, ਨਾਨਕ ਤਿਨ ਮੈਂ ਇਹੋ ਵਿਸਾਸ। ਅੱਗੇ Bani Prabh Ki Sabko Bole, ਆਪ ਅਡੋਲ ਨ ਕਬਹੂੰ ਡੋਲੇ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।